ਮੋਗਾ ਵਿਖੇ ਟਰੈਫਿਕ ਪੁਲਿਸ ਦੇ ਵੱਲੋਂ ਲਗਾਤਾਰ ਟਰੈਫਿਕ ਨੂੰ ਸਹੀ ਤਰੀਕੇ ਦੇ ਨਾਲ ਚਲਾਉਣ ਦੇ ਲਈ ਬਾਜ਼ਾਰਾਂ ਵਿੱਚੋਂ ਨਾਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ ਤੇ ਬਗੈਰ ਪਾਰਕਿੰਗ ਤੋਂ ਖੜੀਆਂ ਗੱਡੀਆਂ ਦੇ ਚਲਾਨ ਵੀ ਕੀਤੇ ਜਾ ਰਹੇ ਨੇ ਤੇ ਲੋਕਾਂ ਨੂੰ ਇਸ ਮੁਹਿੰਮ ਦੇ ਵਿੱਚ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਸੁਖਮੰਦਰ ਸਿੰਘ ਦਾ ਕਹਿਣਾ ਹੈ ਕਿ ਟਰੈਫਿਕ ਪੁਲਿਸ ਵੱਲੋਂ ਲਗਾਤਾਰ ਆਮ ਲੋਕਾਂ ਨੂੰ ਬਾਜ਼ਾਰ ਵਿੱਚ ਆ ਰਹੀ ਟ੍ਰੈਫਿਕ ਸਮੱਸਿਆ ਨੂੰ ਦੇਖਦੇ ਹੋਏ ਐਸਐਸਪੀ ਮੋਗਾ ਤੇ ਡੀਐਸਪੀ ਟ੍ਰੈਫਿਕ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ ਅਤੇ ਮੋਗਾ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਾ ਕੇ ਦੁਕਾਨਦਾਰਾਂ ਵੱਲੋਂ ਕੀਤੇ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾ ਰਿਹਾ ਹੈ ਤੇ ਪਾਰਕਿੰਗ ਤੋਂ ਬਗੈਰ ਖੜੀਆਂ ਗੱਡੀਆਂ ਦੇ ਚਲਾਨ ਕੱਟੇ ਜਾ ਰਹੇ ਨੇ।
ਮਾਨਯੋਗ ਐਸਐਸਓ ਮੋਗਾ ਅਤੇ ਡੀਐਸਪੀ ਟ੍ਰੈਫਿਕ ਮੋਗਾ ਦੇ ਹੁਕਮਾਂ ਮੁਤਾਬਕ ਟ੍ਰੈਫਿਕ ਦੀ ਟੀਮ ਪੂਰੇ ਜ਼ੋਰ ਨਾਲ ਕੰਮ ਕਰ ਰਹੀ ਹੈ। ਕੱਲ੍ਹ ਵੀ ਅਸੀਂ ਮੇਨ ਬਾਜ਼ਾਰ, ਕਬਾੜ ਬਾਜ਼ਾਰ, ਦੁਸਹਿਰਾ ਗਰਾਊਂਡ, ਬਾਗ ਗਲੀ, ਤਪਤੇਜ ਮਾਰਕੀਟ ਅਤੇ ਸ਼ੇਖਾਂ ਵਾਲੇ ਚੌਂਕ ਦੇ ਵਿੱਚੋਂ ਕਬਜ਼ੇ ਜਿਹੜੇ ਨਜਾਇਜ਼ ਸੀਗੇ ਦੂਰ ਕਰਾਏ ਸੀਗੇ ਅਤੇ ਨਿਰਵਿਘਨ ਟ੍ਰੈਫਿਕ ਟ੍ਰੈਫਿਕ ਚਲਾਉਣ ਸੰਬੰਧੀ ਲੋਕਾਂ ਨੂੰ ਸਹੀ ਮੁਹੱਈਆ ਕਰਾਉਣ ਸੰਬੰਧੀ ਪੂਰੇ ਉਪਰਾਲੇ ਕੀਤੇ। ਅੱਜ ਦੂਸਰੇ ਦਿਨ ਵੀ ਜਿੱਥੇ ਜਿੱਥੇ ਕੋਈ ਦੁਕਾਨਦਾਰਾਂ ਦੇ ਮੂਹਰੇ ਸ਼ਹਿਰ ਦੇ ਵਿੱਚ ਸਮਾਨ ਰੱਖਿਆ ਸੀਗਾ, ਬੋਰਡ ਲਾਏ ਸੀਗੇ, ਉਹਨਾਂ ਦੇ ਬੋਰਡ ਚੱਕ ਕੇ ਪਾਸੇ ਕਰਾਏ ਗਏ। ਜਿਹੜੇ ਅਨਲੀਗਲ ਵਹੀਕਲ ਖੜ੍ਹੇ ਸੀਗੇ ਬਾਹਰ ਰੌਂਗ ਪਾਰਕਿੰਗ ਦੇ ਚਲਾਨ ਕੀਤੇ ਗਏ ਔਰ ਮੇਰੀ ਟੀਮ ਨੇ ਪੂਰੇ ਉੱਥੋਂ ਲੈ ਕੇ ਮੇਨ ਬਾਜ਼ਾਰ ਤੋਂ ਲੈ ਕੇ ਬਾਗ ਗਲੀ, ਤਪਤੇਜ ਮਾਰਕੀਟ ਅਤੇ ਸ਼ੇਖਾਂ ਵਾਲੇ ਚੌਂਕ ਦੇ ਵਿੱਚ ਦੁਬਾਰੇ ਫਿਰ ਜਿਹੜੇ ਬਾਹਰ ਸਬਜ਼ੀਆਂ ਰੇਹੜੀਆਂ ਦੇ ਕਬਜ਼ੇ ਕਰਾਏ ਨੇ, ਉਹਨਾਂ ਨੂੰ ਅਸੀਂ ਚੱਕ ਕੇ ਪਿੱਛੇ ਲੋਕਾਂ ਨੂੰ ਨਿਰਵਿਘਨ ਸਹਾਇਤਾ ਵਾਸਤੇ ਪੂਰੇ ਉਪਰਾਲੇ ਕਰ ਰਹੇ ਹਨ। ਜਿਹੜੇ ਵੀ ਵਹੀਕਲ ਰੌਂਗ ਪਾਰਕ ਖੜ੍ਹੇ ਨੇ, ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਜਾ ਰਹੇ ਨੇ। ਈ ਰਿਕਸ਼ਾ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਔਰ ਟ੍ਰੈਫਿਕ ਦੇ ਵਿੱਚ ਜੇ ਵੀ ਕਿਸੇ ਕਿਸਮ ਦੀ ਸਮੱਸਿਆ ਹੁੰਦੀ, ਸਾਰੇ ਵੀਰਾਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਸਾਨੂੰ ਸਹਿਯੋਗ ਕਰੋ ਔਰ ਜਿੱਥੇ ਕਿਤੇ ਟ੍ਰੈਫਿਕ ਜਾਮ ਹੁੰਦਾ ਤੇ ਸਾਨੂੰ ਜਾਣਕਾਰੀ ਦਿਓ। ਪਰ ਅਸੀਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਸੁਣਦੇ। ਜਿੱਥੇ ਕੋਈ ਵਹੀਕਲ ਦੇ ਡਾਕੂਮੈਂਟ ਘੱਟ ਆ, ਅਸੀਂ ਉਹਨਾਂ ਦਾ ਪ੍ਰੋਪਰ ਚਲਾਨ ਕਰਦੇ ਹਾਂ। ਜੇ ਕੋਈ ਮੌਕੇ 'ਤੇ ਬੰਦਾ ਨਹੀਂ ਹੁੰਦਾ, ਉਹਦਾ ਚਲਾਨ ਕੱਟ ਕੇ ਅਸੀਂ ਸਲਿੱਪ ਉਹਦੇ ਵਹੀਕਲ ਜਾਂ ਗੱਡੀ ਦੇ ਵਿੱਚ ਪਾ ਦਿੰਦੇ ਹਾਂ। ਅਸੀਂ ਕਿਸੇ ਨੂੰ ਸਪੇਅਰ ਨਹੀਂ ਕਰਦੇ। ਅਸੀਂ ਵੱਧ ਤੋਂ ਵੱਧ ਅੱਜ ਬੁਲਟ ਚਲਾਉਂਦਾ ਬੁਲਟ ਚਲਾਉਂਦਾ ਸੀਗਾ, ਪਟਾਕੇ ਮਾਰਦਾ ਸੀਗਾ, ਉਹ ਵੀ ਅਸੀਂ ਚਲਾਨ ਕੀਤਾ। ਉਹਦੇ ਸਾਰੋਂ ਵਹੀਕਲ ਦੇ ਉੱਪਰ ਚੜ੍ਹਨਾ, ਜਦੋਂ ਕੱਲ੍ਹ ਨੂੰ ਵਹੀਕਲ ਵੇਚੇਗਾ ਜਾਂ ਕੁਛ ਕਰੇਗਾ ਤਾਂ ਉਹਨੂੰ ਚਲਾਨ ਭਰੇ ਬਿਨਾਂ ਉਹਦਾ ਵਹੀਕਲ ਵਿਕੇਗਾ ਨਹੀਂਗਾ।
ਕੀ ਅਪੀਲ ਕੀ ਕਰੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਾਂਗੇ, ਸਾਡਾ ਟ੍ਰੈਫਿਕ ਦਾ ਸਹਿਯੋਗ ਕਰੋ ਔਰ ਜਿੱਥੇ ਵੀ ਤੁਹਾਨੂੰ ਲੱਗਦਾ ਮਤਲਬ ਕੋਈ ਵਹੀਕਲ ਨਹੀਂ ਖੜ੍ਹਾ ਕਰਨਾ, ਜਿਵੇਂ ਸਰਕਾਰੀ ਹਸਪਤਾਲ ਦੇ ਵਿੱਚ ਪਾਰਕਿੰਗ ਆ, ਮਤਲਬ ਦਾਣਾ ਮੰਡੀ ਦੇ ਵਿੱਚ ਪਾਰਕਿੰਗ ਆ, ਪਰ ਇਹ ਨਗਰ ਨਿਗਮ ਦੇ ਪਾਰਕਿੰਗ ਆ, ਉੱਥੇ ਆਪਣੇ ਵਹੀਕਲ ਲਾਓ ਅਤੇ ਮਤਲਬ ਵੱਡੇ ਵਹੀਕਲ ਜਿਹੜੇ ਉੱਥੇ ਲਾਓ ਅਤੇ ਛੋਟੇ ਵਹੀਕਲ ਮਤਲਬ ਸਾਈਡਾਂ 'ਤੇ ਲਾਓ, ਚਿੱਟੀ ਪੱਟੀ ਤੋਂ ਬਾਹਰ ਲਾਓ, ਅਤੇ ਨਹੀਂ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਸਰ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ ਜਾਂ ਸਿਰਫ ਕਾਗਜ਼ਾਂ ਤੱਕ ਹੀ ਸੀਮਿਤ ਰਹਿ ਜਾਣਗੀਆਂ?
ਲਗਾਤਾਰ ਜਾਰੀ ਰਹਿਣਗੀਆਂ ਜੀ, ਲਗਾਤਾਰ।
ਹੁਣ ਤੱਕ ਕਿੰਨੇ ਚਲਾਨ ਕੱਟ ਚੁੱਕੇ ਨੇ?
ਹੁਣ ਤੱਕ ਜਿੱਦਾਂ ਮੈਂ ਲੱਗਿਆ, ਹਫ਼ਤੇ ਦੇ ਕਰੀਬ ਅਸੀਂ ਚਾਰ ਸੌ ਚਾਰ ਸੌ ਤੋਂ ਪੰਜ ਸੌ ਦੇ ਕਰੀਬ ਮੈਂ ਚਲਾਨ ਕੱਟਤਾ ਸਾਰੀ ਟੀਮ ਨੇ ਮੇਰੀ ਨੇ।
ਅੱਜ ਦੀ ਗੱਲ ਕੀਤੀ ਜਾਵੇ, ਅੱਜ ਕਿੰਨੇ ਚਲਾਨ ਨੇ?
ਅੱਜ ਅਸੀਂ ਘੱਟੋ ਘੱਟ ਪੱਚੀ ਤੋਂ ਤੀਹ ਚਲਾਨ ਮੇਰੀ ਟੀਮ ਨੇ ਕਰਤੇ। ਬਾਕੀ ਜਿਹੜੇ ਵੱਖ ਵੱਖ ਪੁਆਇੰਟਾਂ ਤੇ ਸਾਡੇ ਜਵਾਨ ਆ, ਉਹਨਾਂ ਨੇ ਵੀ ਹੁਣ ਤੱਕ ਤਾਂ ਘੱਟੋ ਘੱਟ ਸੌ ਡੇਢ ਸੌ ਚਲਾਨ ਅਸੀਂ ਕਰ ਚੁੱਕੇ ਹਾਂ। ਸ਼ਾਮ ਤੱਕ ਅਸੀਂ ਦੋ ਸੌ ਦੇ ਕਰੀਬ ਚਲਾਨ ਕਰ ਦੇਵਾਂਗੇ।